ਭਾਰਤ ਦੇ triple Olympic gold medalist hockey legend Balbir Singh senior ਸਾਡੇ ਨਾਲ ਗੱਲ ਕਰਨ ਲਈ ਮੌਜੂਦ ਨੇ। ਬਲਬੀਰ ਸਰ, ਜੋ ਤੁਹਾਡੇ ਮੈਡਲਜ਼ ਗਵਾਚੇ, ਜਿਨ੍ਹਾਂ ਬਾਰੇ ਹੁਣ ਖੇਡ ਮੰਤਰੀ ਨੇ ਕਿਹਾ ਕਿ ਉਹ ਮੈਡਲਜ਼ ਗਵਾਚਿਆਂ ਦੀ ਇਨਕੁਆਇਰੀ ਕੀਤੀ ਜਾਏਗੀ, ਕਿੱਥੇ ਮੈਡਲ ਗਏ, ਕਿੱਥੇ ਬਲੇਜ਼ਰ ਗਏ, ਇਹ ਪੂਰਾ ਮਾਮਲਾ ਕੀ ਤੁਹਾਡੇ ਮਨ ਵਿੱਚ ਲਿਆਉਂਦਾ, ਕੀ ਖਿਆਲ ਆਉਂਦਾ ਤੁਹਾਡੇ ਮਨ 'ਚ ਇਸ ਪੂਰੇ ਮਾਮਲੇ ਨੂੰ ਜਦੋਂ ਜ਼ਿਕਰ ਹੁੰਦਾ?
ਪਹਿਲੀ ਗੱਲ ਤੇ ਦੁੱਖ ਹੁੰਦਾ ਬਹੁਤ ਅੰਦਰੋਂ, ਡੀਪ ਇਨਸਾਈਡ ਹਰਟ, ਕਿ ਕਿੱਥੇ ਗਏ ਮੇਰੇ ਮੈਡਲ ਜਿਸ ਪਰਪਸ ਲਈ ਮੈਂ ਦਿੱਤੇ ਸੀ ਤਾਂ ਕਿ ਨਵੀਂ ਜਨਰੇਸ਼ਨਸ ਬੱਚਿਆਂ ਨੂੰ ਇੰਸਪਾਇਰ ਕਰਨ, ਉਹ ਨਹੀਂ ਹੋ ਸਕਦਾ। ਤੇ ਕਿਉਂ ਨਹੀਂ ਹੋ ਸਕਦਾ? ਮੈਡਲ ਕਿੱਥੇ ਗਏ ਨੇ ਮੇਰੇ?
ਇਹ ਮੈਡਲਜ਼ ਤੁਸੀਂ ਉੱਨੀ ਸੌ ਪਚਾਸੀ ਦੇ ਵਿੱਚ ਦਿੱਤੇ ਸੀ।
ਉੱਨੀ ਸੌ ਪਚਾਸੀ ਚ ਸਪੋਰਟਸ ਅਥਾਰਟੀ ਵਾਲਿਆਂ ਦੀ ਰਿਕੁਐਸਟ ਤੇ ਮੈਂ ਉਹ ਮੈਡਲਸ ਤੇ ਆਪਣਾ ਬਲੇਜ਼ਰ ਬਲੇਜ਼ਰ ਉੱਨੀ ਸੌ ਛਪੰਜਾ, ਜਦੋਂ ਕਿ ਮੈਂ ਜਿੱਤੀ ਹੋਈ ਟੀਮ ਦਾ ਕੈਪਟਨ ਸਾਂ, ਉਹ ਬਲੇਜ਼ਰ, ਉਹ ਸਾਰੀਆਂ ਚੀਜ਼ਾਂ ਦਿੱਤੀਆਂ ਸੀਗੀਆਂ ਤਾਂ ਕਿ ਉਹਨਾਂ ਦੇ ਮਿਊਜ਼ੀਅਮ 'ਚ ਰਹਿਣ ਔਰ ਲੋਕੀ ਜਨਰੇਸ਼ਨ ਆਉਣ ਵਾਲੀਆਂ ਵੀ ਦੇਖਣ ਤੇ ਇੰਸਪਾਇਰ ਹੋਣ।
ਜਿਹੜੇ ਮੈਡਲਜ਼ ਤੁਸੀਂ ਦਿੱਤੇ ਸੀ, ਕਿਹੜੇ-ਕਿਹੜੇ ਮੈਡਲ ਸੀ? ਮੇਰੇ ਖਿਆਲ ਛੱਤੀ ਮੈਡਲ ਤੁਸੀਂ ਦਿੱਤੇ ਸੀ ਸਪੋਰਟਸ ਅਥਾਰਟੀ ਆਫ ਇੰਡੀਆ ਨੂੰ।
ਮੈਨੇ ਮੈਂ ਕਾਲਜ, ਯੂਨੀਵਰਸਿਟੀ, ਸਟੇਟ ਤੇ ਇੰਡੀਆ ਵੱਲੋਂ ਜਿੰਨੇ ਮੈਡਲਸ ਜਿੱਤੇ ਸੀ ਜਾਂ ਮੈਨੂੰ ਮੈਚ ਕਈ ਜਗ੍ਹਾ ਹੁੰਦੇ ਐਗਜ਼ੀਬਿਸ਼ਨ ਮੈਚ, ਉਹ ਮਿਲੇ ਸੀ, ਛੱਤੀ ਨੰਬਰ ਸੀ। ਟਰੇ ਦੇ ਵਿੱਚ ਪਾ ਕੇ ਐਨ ਪੂਰੀ ਤਰ੍ਹਾਂ ਸਜਾ ਕੇ ਤੇ ਉਸ ਵੇਲੇ ਦੇ ਸੈਕਟਰੀ ਸਪੋਰਟਸ ਅਥਾਰਟੀ ਮਿਸਟਰ ਤਲਵਾਰ ਸਨ ਔਰ ਉਹ ਹਾਲੇ ਵੀ ਜਿੰਦਾ ਨੇ, ਬੜੀ ਖੁਸ਼ਕਿਸਮਤੀ ਦੀ ਗੱਲ ਹੈ। ਉਹ ਸਭ ਦੱਸ ਸਕਦੇ ਆ ਕਿ ਮੈਂ ਮਿਊਜ਼ੀਅਮ ਲਈ ਦਿੱਤੇ ਹੈ ਤੇ ਉਹ ਹੁਣ ਹੈ ਨਹੀਂ। ਦੱਸਦੇ ਹੈ ਕਿ ਨਾ ਉਹ ਪਟਿਆਲੇ ਹੈ, ਨਾ ਉਹ ਦਿੱਲੀ ਹੈ, ਨਾ ਹੀ ਕਿਤੇ ਹੋਰ ਹੈ, ਉਹ ਕਿੱਥੇ ਗਏ?
ਜਿਹੜੇ ਮਿਊਜ਼ੀਅਮ ਦੀ ਜ਼ਿਕਰ ਕੀਤਾ ਗਿਆ ਕਿ ਮਿਊਜ਼ੀਅਮ ਲਈ ਦਿੱਤੇ ਗਏ ਸੀ, ਉਹ ਮਿਊਜ਼ੀਅਮ ਕਿੱਥੇ ਬਣਨਾ ਸੀ? ਤੁਹਾਨੂੰ ਕੋਈ ਜਾਣਕਾਰੀ ਦਿੱਤੀ ਗਈ ਸੀ ਉਸ ਵੇਲੇ ਉੱਨੀ ਸੌ ਪਚਾਸੀ ਦੇ ਵਿੱਚ?
ਨਹਿਰੂ ਸਟੇਡੀਅਮ 'ਚ ਉਹ ਸ਼ੁਰੂ ਹੋ ਚੁੱਕਾ ਸੀ। ਕੁਝ ਚੀਜ਼ਾਂ ਉੱਥੇ ਲੋਕਾਂ ਦੀਆਂ ਲਈਆਂ ਹੋਈਆਂ ਸੀ, ਰੱਖੀਆਂ ਹੋਈਆਂ ਸੀ, ਉਹ ਦਿਖਾ ਕੇ ਮੈਨੂੰ ਦਿੱਤਾ ਗਿਆ ਸੀ ਤਾਂ ਕਿ ਮੈਂ ਵੀ ਦਿਆਂ। ਇਹ ਜਿਹੜਾ ਕਹਿੰਦੇ ਆ ਨਾ ਕਈ ਆਪਣਾ ਕਿ ਮੈਂ ਉਹ ਹੈ ਨਹੀਂ ਸੀ, ਪ੍ਰਪੋਜ਼ਲ ਹੀ ਕੋਈ ਨਹੀਂ ਸੀ, This is wrong. ਉੱਨੀ ਸੌ ਪਚਾਸੀ ਦੇ ਵਿੱਚ ਉਹ ਐਗਜ਼ਿਸਟ ਕਰਦਾ ਸੀ ਮਿਊਜ਼ੀਅਮ ਨਹਿਰੂ ਸਟੇਡੀਅਮ ਦੇ ਵਿੱਚ, ਜਿੱਥੇ ਹੋਰ ਵੀ ਕਈ ਲੋਕਾਂ ਦੀਆਂ ਚੀਜ਼ਾਂ ਹੈਗੀਆਂ ਸੀ।
ਉੱਥੇ ਮੈਨੂੰ ਆਖਿਆ ਵੀ ਤੁਹਾਡਾ ਵੀ ਰੱਖਾਂਗੇ, ਡਿਸਪਲੇ ਕਰਾਂਗੇ to inspire the younger generations. ਉਸ ਦੇ ਬੇਸਿਸ ਤੇ ਮੈਂ ਦਿੱਤੇ ਸੀ। ਹੁਣ ਪਤਾ ਲੱਗਦਾ ਟਵੰਟੀ ਟਵੈਲਵ ਲੰਡਨ ਗੇਮਸ ਤੇ ਉਹਨਾਂ ਨੇ sixteen iconic Olympian, eight men, eight women, starting from eighteen ninety-six, ਜਦੋਂ ਪਹਿਲੀ ਓਲੰਪਿਕ ਹੋਈ ਸੀ, ਤੇ ਟਵੰਟੀ ਟਵੈਲਵ ਤੱਕ ਜਿੰਨੀਆਂ ਓਲੰਪਿਕਸ ਹੋਈਆਂ, ਸਾਰਿਆਂ ਦੇ ਵਿੱਚੋਂ, ਸਾਰੀਆਂ ਖੇਡਾਂ ਚੋਂ, ਓਲੰਪਿਕ ਖੇਡਾਂ ਚੋਂ ਸਿਰਫ ਸੋਲਾਂ ਪਾਰਟਿਸਪੇਟ, ਇੱਕ ਨਾ ਆਈਕੋਨਿਕ ਓਲੰਪੀਅਨ, ਅੱਠ ਮੇਲ ਤੇ ਅੱਠ ਫੀਮੇਲ, ਉਹ ਚੁਣੇ ਸੀ। ਉਹਦੇ ਬੇਸਿਸ ਤੇ ਉਹ ਮੈਨੂੰ ਵੀ ਉਹਨਾਂ ਨੇ ਮੰਗੇ ਵੀ ਜੋ ਉਹ ਹੁਣ ਹੈ ਨਹੀਂ, ਕੁਛ ਨਹੀਂ ਮਿਲਦਾ।
ਹੁਣ ਨਵੇਂ ਖੇਡ ਮੰਤਰੀ ਨੇ ਕਿਹਾ ਕਿ ਇਸ ਪੂਰੇ ਮਾਮਲੇ 'ਚ ਇਨਕੁਆਇਰੀ ਕੀਤੀ ਜਾਊਗੀ ਕਿ ਆਖਿਰਕਾਰ ਮੈਡਲ, ਬਲੇਜ਼ਰ ਗਏ ਕਿੱਥੇ। ਕੀ ਤੁਹਾਨੂੰ ਕੋਈ ਉਮੀਦ ਲੱਗਦੀ ਹੈ ਇਸ ਬਿਆਨ ਤੋਂ ਬਾਅਦ ਕਿ ਹਾਂ, ਹਜੇ ਵੀ ਉਮੀਦ ਹੈ ਕਿ ਇਹ ਸਭ ਮੈਡਲਸ ਵਾਪਸ ਆ ਸਕਦੇ ਆ ਜਾਂ ਇਹ ਸਭ ਚੀਜ਼ਾਂ ਦੁਬਾਰਾ ਤੁਹਾਨੂੰ ਦੇਖਣ ਨੂੰ ਮਿਲ ਸਕਦੀਆਂ?
ਇੱਕ ਕਹਿੰਦੇ ਹੁੰਦੇ, ਜਹਾਂ ਬਰ ਉਮੀਦ ਕਾਇਮ ਅਸਤ। ਹੋਪ ਤੇ ਸਾਰੀ ਦੁਨੀਆ ਜਿਉਂਦੀ ਹੈ। ਉਮੀਦ ਕਰਦਾ ਹੈ ਕਿ ਟਰੇਸ ਕਰਨਗੇ ਜਾਂ ਤੇ ਉੱਡ ਨਹੀਂ ਸਕਦੇ ਕਿਤੇ, ਜ਼ਾਇਆ ਨਹੀਂ ਹੋ ਸਕਦੇ। ਕੋਟ ਹੁੰਦਾ ਜਿਹੜਾ ਕੋਟ, ਚਲੋ ਕੀੜਾ ਲੱਗ ਗਿਆ, ਪਰ ਕੀੜਾ ਬਲੇਜ਼ਰ ਸਾਰਿਆਂ ਨੂੰ ਥੋੜ੍ਹੀ ਖਾ ਜਾਏਗਾ ਔਰ ਮੈਡਲਾਂ ਨੂੰ ਤਾਂ ਕੀੜਾ ਵੀ ਨਹੀਂ ਲੱਗ ਸਕਦਾ। ਇਸ ਕਰਕੇ ਕੋਈ ਡੀਪ ਰੂਟਡ ਕੰਸਪੀਰੇਸੀ ਲੱਗਦੀ ਹੈ ਕਿ ਮੇਰੇ ਜਿਹੜਾ ਰਿਕਾਰਡ, ਮੇਰੀ ਹਿਸਟਰੀ ਹੈ, ਇਹਨੂੰ ਸਾਫ਼ ਕਰਤਾ ਜਾਏ। ਕਿਉਂ, ਇਹ ਤਾਂ ਹੁਣ ਕਰਨ ਵਾਲਿਆਂ ਨੂੰ ਪਤਾ ਹੋਣਾ, ਮੈਂ ਹੋਰ ਕੀ ਦੱਸਾਂ ਤੁਹਾਨੂੰ। ਦੁੱਖ ਹੁੰਦਾ, ਬਹੁਤ ਦੁੱਖ ਹੁੰਦਾ। ਜਿਸ ਤਰ੍ਹਾਂ ਚੀਜ਼ ਕੋਈ ਬੋਡੀ ਚੋਂ ਕੱਟ ਕੇ ਚੀਜ਼ ਕੋਈ ਲੈ ਜਾਂਦਾ, ਉਸ ਤਰ੍ਹਾਂ ਹੋਇਆ ਹੈ।
ਤੁਸੀਂ ਛੱਤੀ ਮੈਡਲਸ ਉਹਨਾਂ ਨੂੰ ਦਿੱਤੇ ਹੋਏ ਸੀ, ਬਲੇਜ਼ਰ ਉਹਨਾਂ ਨੂੰ ਦਿੱਤਾ ਹੋਇਆ ਸੀ ਸਪੋਰਟਸ ਅਥਾਰਟੀ ਆਫ ਇੰਡੀਆ ਨੂੰ। ਕੀ ਹੁਣ ਤੁਹਾਡੇ ਕੋਲ ਪਿੱਛੇ ਕੋਈ ਮੈਡਲਸ ਬਾਕੀ ਹੈ ਜਿਨ੍ਹਾਂ ਨੂੰ ਦੇਖ ਕੇ ਲੱਗੇ ਕਿ ਹਾਂ, ਮੇਰੀਆਂ ਅਚੀਵਮੈਂਟ ਸੀ ਤੇ ਉਹਨਾਂ ਦਾ ਕੋਈ ਹਿੱਸਾ ਮੇਰੇ ਕੋਲ ਅਜੇ ਬਾਕੀ ਹੈ?
ਮੇਰੇ ਕੋਲੇ ਤਿੰਨ ਓਲੰਪਿਕ ਦੇ ਗੋਲਡ ਮੈਡਲ ਤੇ ਪਦਮਾ ਸ਼੍ਰੀ, ਉਹ ਹਾਲੇ ਵੀ ਹੈਗੇ ਨੇ। ਉਹ ਖੁਸ਼ਕਿਸਮਤੀ ਮੇਰੀ ਕਿ ਉਹ ਨਹੀਂ ਨਾਲ ਦਿੱਤੇ। ਮੈਂ ਤੇ ਆਪਣੇ ਜਾਣੀ ਪ੍ਰੈਜ਼ੈਂਟ ਕੀਤੇ ਸੀ, ਪਰ ਉਸ ਵੇਲੇ ਦੇ ਚੀਫ ਮਿਨਿਸਟਰ ਨੇ ਕਿਹਾ ਵੀ ਇਹ ਚੀਜ਼ ਦੇਣ ਵਾਲੀ ਨਹੀਂ ਭਾਈ, ਇਹ ਤੁਹਾਡੀ ਆਪਣੀ ਫੈਮਿਲੀ ਦੀ ਤੇ ਆਪਣੀ ਓਨਰ ਹੈ, ਇਹਨੂੰ ਆਪਣੇ ਕੋਲੇ ਸੰਭਾਲ ਕੇ ਰੱਖੋ। ਉਹ ਆਪਣੇ ਕੋਲ ਸੰਭਾਲ ਕੇ ਰੱਖੇ। ਪਹਿਲੇ ਮੇਰੀ ਮਦਰ ਨੇ ਸਾਂਭੀ ਰੱਖੇ, ਫਿਰ ਮੇਰੀ ਵਾਈਫ ਨੇ ਸਾਂਭ ਕੇ ਰੱਖੇ, ਹੁਣ ਮੇਰੀ ਡਾਟਰ ਦੇ ਕੋਲੇ ਹੈ, ਸਾਂਭੇ ਹੋਏ ਨੇ ਹਾਲੇ।
ਸੁਸ਼ਬੀਰ ਮੈਮ, ਤੁਸੀਂ ਇਸ ਪੂਰੀ ਗੱਲ ਬਾਰੇ ਬਹੁਤ ਜ਼ਿਆਦਾ ਜਾਂਚ ਪੜਤਾਲ ਕੀਤੀ ਹੈ, ਆਰ ਟੀ ਆਈਜ਼ ਪਾਈਆਂ ਗਈਆਂ, ਬਹੁਤ ਸਾਰਾ ਇਸ ਪੂਰੇ ਮਾਮਲੇ ਨੂੰ ਤੁਸੀਂ ਫੋਲੋ ਕੀਤਾ।
ਤੁਹਾਨੂੰ ਕੋਈ ਉਮੀਦ ਲੱਗਦੀ ਹੈ ਕਿ ਇਹ ਮੈਡਲਸ ਵਾਪਸ ਆ ਸਕਦੇ ਆ ਜਾਂ ਕੀ ਲੱਗਦਾ ਆਖਿਰ ਮੈਡਲ ਗਏ ਕਿੱਥੇ?
ਬੜੀ ਪੁਰਾਣੀ ਗੱਲ ਹੋ ਗਈ। ਦੋ ਹਜ਼ਾਰ ਬਾਰਾਂ ਤੋਂ ਅਸੀਂ ਚੱਕਰ ਮਾਰ ਕੇ ਡਿਫਰੈਂਟ ਆਰਟੀਆਈਜ਼, ਐਨ I S ਨੂੰ, ਸਾਈ ਨੂੰ, ਜਵਾਹਰ ਲਾਲ ਨਹਿਰੂ ਸਟੇਡੀਅਮ ਨੂੰ, ਸਾਨੂੰ ਚੱਕਰਾਂ ਵਿੱਚ ਪਾਇਆ ਜਾ ਰਿਹਾ, ਪ੍ਰੋਪਰ ਇਨਫੋਰਮੇਸ਼ਨ ਨਹੀਂ ਦਿੱਤੀ ਜਾ ਰਹੀ। ਪਹਿਲਾਂ ਤੇ ਸਾਫ਼ ਇਨਕਾਰ ਕਰ ਦਿੱਤਾ ਗਿਆ ਸਾਈ ਵੱਲੋਂ ਕਿ ਸਾਡੀ ਕੋਈ ਪ੍ਰਪੋਜ਼ਲ ਹੀ ਨਹੀਂ ਸੀ ਮਿਊਜ਼ੀਅਮ ਸੈੱਟ ਕਰਨ ਦੀ ਤੇ ਬਾਕੀ ਕੁਐਸਚਨਸ ਦੇ ਆਨਸਰ ਕਰ ਹੀ ਨਹੀਂ ਸਕਦੇ। ਐਨ I S ਵਾਲਿਆਂ ਨੇ ਕਹਿ ਦਿੱਤਾ ਕਿ ਸਾਨੂੰ ਦੱਸਿਆ ਕਿ ਅਸੀਂ ਆਈਟਮਸ ਜਿਹੜੇ ਸੀ ਉੱਥੋਂ ਸਾਈ ਵਾਲਿਆਂ ਨੇ ਸਾਨੂੰ ਫੈਬਰੂਅਰੀ ਉੱਨੀ ਸੌ ਅਠਾਨਵੇਂ ਵਿੱਚ ਉੱਥੋਂ ਕੁਝ ਚੀਜ਼ਾਂ ਸਾਡੇ ਸਟੇਡੀਅਮ 'ਚ ਭੇਜੀਆਂ ਸੀ ਤੇ ਸਾਨੂੰ ਲੰਬੀ ਚੌੜੀ ਆਪਣੀ ਇਨਵੈਂਟਰੀ ਭੇਜ ਦਿੱਤੀ, which is more than seventy-four pages। ਉਹ ਅਸੀਂ ਲਾਈਨ ਬਾਈ ਲਾਈਨ ਦੇਖਿਆ, ਉਹਦੇ 'ਚ ਕੁਛ ਨਹੀਂ। ਜਦੋਂ ਉਹਨਾਂ ਨੂੰ ਵਾਪਸ ਪੁੱਛਿਆ ਸਾਈ ਨੂੰ ਕਿ ਵੀ ਤੁਸੀਂ ਕਹਿੰਦੇ ਹੋ ਸਾਡੀ ਪ੍ਰਪੋਜ਼ਲ ਹੀ ਨਹੀਂ ਸੀ, ਤੇ ਜੇ ਪ੍ਰਪੋਜ਼ਲ ਨਹੀਂ ਸੀ ਤੇ ਆਹ ਚੀਜ਼ਾਂ ਕਿਉਂ ਇਕੱਠੀਆਂ ਕੀਤੀਆਂ ਗਈਆਂ ਡਿਫਰੈਂਟ ਸਪੋਰਟਸ ਪੀਪਲ ਕੋਲੋਂ ਤੇ ਕਿਸ ਤਰ੍ਹਾਂ ਇਹ ਆਈਟਮਸ ਐਨ I S 'ਚ ਭੇਜੇ ਗਏ? ਫਿਰ ਦੁਬਾਰਾ second, third R T I appellate ਕਰਕੇ ultimately SAI came out, Jawahar Lal Nehru stadium ਨੂੰ ਡਾਇਰੈਕਟ ਕਰਤਾ ਸਾਨੂੰ। ਉਹਨਾਂ ਨੇ ਸਾਨੂੰ ਇੱਕ ਲਿਸਟ ਭੇਜੀ ਜਿਹਦੇ ਵਿੱਚ ਲਿਖਿਆ ਹੋਇਆ ਹੈ ਕਿ ਇੱਕ ਬਲੇਜ਼ਰ ਜਿਹੜਾ ਛਪੰਜਾ ਦਾ ਹੈਗਾ, ਉਹ ਅਸੀਂ ਐਨ I S ਨੂੰ ਭੇਜਿਆ, ਉਹ ਲਿਸਟ ਹੈਗੀ ਹੈ ਨਾ। ਉਹ ਕਹਿੰਦੇ ਭੇਜਿਆ, ਇੱਥੇ ਐਨ I S ਵਾਲਿਆਂ ਕੋਲ ਪਹੁੰਚਿਆ ਨਹੀਂ। They have mentioned only the blazer. What has happened to the thirty-six medals? Nobody mentions that, and ਉਹਦਾ ਕੁਛ ਅਤਾ ਪਤਾ ਨਹੀਂ। ਤੇ more than one hundred twenty thirty very rare photographs of my father dignitaries ਦੇ ਨਾਲ ਔਰ ਇਹਨਾਂ ਦੇ ਫੋਰਨ ਟ੍ਰਿਪਸ ਦੇ ਨਾਲ, ਮਤਲਬ ਇਹ ਇੱਕ ਚੀਜ਼ਾਂ ਸਾਰੀਆਂ ਗਾਇਬ ਹੈ ਔਰ ਕੋਈ ਵੀ ਰਿਸਪੌਂਸਿਬਲ ਨਹੀਂ ਇਹਦੇ ਤੇ ਹੋ ਰਿਹਾ ਕਿ ਸਾਡੇ ਕੋਲ ਨੇ।
ਤਾਂ ਇਸ ਮਾਮਲੇ 'ਚ ਹੁਣ ਅੱਗੇ ਕੀ ਕਰਨ ਵਾਲੇ ਹੋ? ਕੀ ਲੱਗਦਾ ਕਿ ਹੁਣ ਅੱਗੇ ਰੋਡ ਮੈਪ ਕਿੱਧਰ ਨੂੰ ਲੈ ਕੇ ਜਾ ਰਿਹਾ ਤੁਹਾਨੂੰ, ਅੱਗੇ ਕੀ ਹੋਣ ਵਾਲਾ? ਕੀ ਲੱਗਦਾ ਕਿ ਇਹ ਮੈਡਲ ਵਾਪਸ ਆਉਣਗੇ?
ਬੜਾ ਸੀਰੀਅਸ ਇਸ਼ੂ ਹੈਗਾ ਔਰ ਬੜਾ ਵੱਡਾ ਇਸ਼ੂ ਹੈ ਕਿ ਇੰਨੇ ਵੱਡੇ ਹਿੰਦੁਸਤਾਨ ਦੇ ਖਿਲਾੜੀ ਦੀਆਂ ਚੀਜ਼ਾਂ, ਸਾਰੀਆਂ ਦੀਆਂ ਸਾਰੀਆਂ ਚੀਜ਼ਾਂ ਇੱਕ ਹੀ ਪਲੇਅਰ ਨੂੰ ਬਿਲੋਂਗ ਕਰਦੀਆਂ ਗਾਇਬ ਹੋ ਜਾਣ। ਹੁਣ ਤੁਸੀਂ ਸੋਚੋ, ਇਹਨੂੰ ਹੋਰ ਕੀ ਕਵਾਂਗੇ ਆਪਾਂ? ਕਨਸਪੀਰੇਸੀ ਨਹੀਂ ਕਵਾਂਗੇ? ਤੇ ਬਈ ਮੈਨੂੰ ਤੇ ਇਹ ਲੱਗਦਾ ਕਿ ਜਾਂ ਤੇ ਇਹ ਇੱਕ ਚੈਪਟਰ ਹਿਸਟਰੀ ਦਾ ਵਾਈਪ ਆਊਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਜਾਂ ਇਹ ਚੀਜ਼ਾਂ ਜਿਹੜੀਆਂ ਨੇ ਆਪਣੀ ਕੰਟਰੀ ਤੋਂ ਬਾਹਰ ਹੀ ਸਮਗਲ ਹੋ ਗਈਆਂ ਕਿ ਕਿਤੇ ਵੀਹਾਂ ਪੰਜੀਆਂ ਸਾਲਾਂ ਬਾਅਦ ਜਦੋਂ ਬਲਬੀਰ ਸਿੰਘ ਜੀ ਨਹੀਂ ਹੋਣਗੇ, ਅਸੀਂ ਕੱਢ ਕੱਢ ਕੇ ਵੱਡੇ ਰਿਚ ਕਾਫੀ ਦਾਮਾਂ ਤੇ ਉਹਨੂੰ ਵੇਚਾਂਗੇ। ਨਾ ਇਹ ਇਹ ਗੱਲ ਦਿਮਾਗ ਨੂੰ ਬੜਾ ਦੁੱਖ ਦਿੰਦੀ ਹੈ ਕਿ ਬਈ ਦੇਖੋ, ਇਹ ਜੇ ਇੰਨੇ ਇਹੋ ਜਿਹੇ ਖਿਲਾੜੀ ਨਾਲ ਇਹ ਹਾਲ ਹੁੰਦਾ, ਬਾਕੀ ਬੱਚੇ ਉਹਨਾਂ ਨੂੰ ਕੀ ਇੰਸਪੀਰੇਸ਼ਨ ਮਿਲਣੀ ਹੈ? ਉਹ ਕਦੀ ਕੁਝ ਜਿੱਤਣਾ ਹੀ ਨਹੀਂ ਚਾਹਣਗੇ ਮੈਡਲ ਨੂੰ। ਮੈਂ ਆਪ ਹਾਕੀ ਪਲੇਅਰ ਹਾਂ, ਮੈਨੂੰ ਪਤਾ ਹੈ ਕਿ ਇੱਕ ਮੈਡਲ ਜਿੱਤਣ ਲਈ ਕਿੰਨਾ ਖੂਨ ਪਸੀਨਾ ਵਹਾਉਣਾ ਪੈਂਦਾ। ਆਹ ਛੱਤੀ ਮੈਡਲ ਸਾਰੀ ਜ਼ਿੰਦਗੀ ਦੀ ਕਮਾਈ ਹੈ ਉਹਨਾਂ ਦੀ। ਤੇ ਇਹ ਇਹਦਾ ਤੇ ਸਰਕਾਰ ਨੂੰ ਚਾਹੀਦਾ ਕੋਈ ਇਨਕੁਆਇਰੀ ਬਿਠਾਉਣ, they are responsible, ਕਿਉਂਕਿ ਇਹ ਜਿਹੜੀ ਸਿਰਫ ਫੈਮਿਲੀ ਦੀ ਲੈਗੇਸੀ ਨਹੀਂ ਹੈਗੀ, ਇਹ ਆਪਣੀ ਕੰਟਰੀ ਦੀ ਰਿਚ ਹੈਰੀਟੇਜ ਹੈ। ਸੋ ਦੇ They should find out ਕਿ ਕੌਣ ਆਨਸਰੇਬਲ ਹੈ, ਕੌਣ ਕਲਪਰੇਟ ਹੈ। They should be punished and they should try their best ਕਿ ਉਹ ਚੀਜ਼ਾਂ ਆਪਾਂ ਨੂੰ ਵਾਪਸ ਮਿਲਣ।
ਜਦੋਂ ਐਜ਼ ਅ ਡਾਟਰ ਸਰ ਦੇ ਨਾਲ ਘਰੇ ਬੈਠੇ ਗੱਲਬਾਤ ਕਰਦੇ ਹੋ ਇਸ ਪੂਰੇ ਮਾਮਲੇ ਬਾਰੇ, ਉਦੋਂ ਸਰ ਦਾ ਕੀ ਰਿਐਕਸ਼ਨ ਹੁੰਦਾ ਤੇ ਉਹਦੇ ਜਵਾਬ 'ਚ ਤੁਹਾਡਾ ਕੀ ਰਿਐਕਸ਼ਨ ਹੁੰਦਾ? ਘਰੇ ਕਿਵੇਂ ਇਸ ਮਾਮਲੇ ਬਾਰੇ ਕੀ ਚਰਚਾ ਹੁੰਦੀ ਹੈ?
ਬਹੁਤ ਦੁੱਖ ਹੁੰਦਾ ਹੈ। ਮੈਨੂੰ ਪਤਾ ਹੈ ਅੰਦਰੋਂ ਖੋਖਲੇ ਹੋਏ ਪਏ ਨੇ, ਉੱਪਰੋਂ ਇਹ ਕਹਿੰਦੇ ਨੇ ਵੀ ਮੈਂ ਤੇ ਜੀ ਜਿਹੜਾ ਕ੍ਰਿਸ਼ਨ ਮਹਾਰਾਜ ਸੀ ਔਰ ਗੁਰੂ ਨਾਨਕ, ਉਹਨਾਂ ਨੇ ਮੈਨੂੰ ਇਹੀ ਦੱਸਿਆ ਕਿ ਤੁਸੀਂ ਆਪਣਾ ਕਰਮ ਕਰੋ ਤੇ ਰਿਜ਼ਲਟ ਉਹਦਾ ਛੱਡ ਦਿਓ, ਤੇ ਕਰਮ ਕਰਕੇ ਇਸ ਕੰਟਰੀ ਲਈ ਇੰਨੇ ਮੈਡਲ, ਇੰਨੀ ਆਨਰ ਅਰਨ ਕੀਤੀ ਤੇ ਉਸੇ ਕੰਟਰੀ ਵਿੱਚ ਆਪ ਲੁੱਟੇ ਗਏ, ਤੇ ਉਹ ਬੰਦੇ ਦਾ ਕੀ ਹਾਲ ਹੋਣਾ, ਅੰਦਰੋਂ ਖੋਖਲੇ ਨੇ।
ਤੁਹਾਨੂੰ ਨਹੀਂ ਲੱਗਦਾ ਕਿ ਨਹੀਂ ਹੋਣਾ ਚਾਹੀਦਾ ਸੀ ਇਹ ਜੋ ਕੁਝ ਹੋ ਰਿਹਾ, ਨਹੀਂ ਹੋਣਾ ਚਾਹੀਦਾ ਸੀ?
ਦੱਸਿਆ, ਬੜਾ ਅਨਫੋਰਚੂਨੇਟ ਹੈ ਕਿ ਇਸ ਤਰ੍ਹਾਂ ਲੱਗਦਾ ਕਿ ਡੈਥ ਹੋ ਗਈ ਹੁੰਦੀ ਹੈ ਬੋਡੀ। ਮੇਰਾ ਸਭ ਕੁਝ, ਮੇਰੀ ਕਮਾਈ ਯਾਨੀ ਅਚੀਵਮੈਂਟਸ ਦਾ ਜਿਹੜਾ ਰਿਵਾਰਡ ਮਿਲਿਆ ਹੋਇਆ ਸੀ, ਉਹ ਸਾਰੇ ਦਾ ਸਾਰਾ ਦਿੱਤਾ ਸੀ। ਸਿਰਫ ਆ ਓਲੰਪਿਕ ਦੇ ਮੈਡਲ ਰੱਖੇ ਨੇ ਆਪਣੇ ਕੋਲੇ ਤੇ ਪਦਮ ਸ਼੍ਰੀ ਅਵਾਰਡ ਰੱਖਿਆ, ਸਾਰੇ ਦਿੱਤੇ, ਉਹਨਾਂ ਚੋਂ ਹੈ ਹੀ ਕੋਈ ਨਹੀਂ। ਕਿੱਥੇ ਜਾ ਸਕਦੇ ਆ? ਕੋਟ ਨੂੰ ਕਹਿੰਦੇ ਕੀੜਾ ਖਾ ਜਾਊ ਕੀੜਾ, ਹੁਣ ਕੋਟ ਨੂੰ ਕੀੜਾ ਵੀ ਨਹੀਂ ਸਾਰੇ ਨੂੰ ਖਾ ਸਕਦਾ। ਕੀੜੇ ਖਾਧੇ ਵਾਲਾ ਉਹ ਜੇ ਖਾ ਗਿਆ ਤਾਂ ਉਹਦਾ ਕੌਣ ਜ਼ਿੰਮੇਵਾਰ ਹੈ? ਤੇ ਜਿਹੜੇ ਮੈਡਲ ਨੇ ਉਹਨਾਂ ਨੂੰ ਤਾਂ ਕੀੜਾ ਵੀ ਨਹੀਂ ਖਾ ਸਕਦਾ, ਉਹ ਕਿੱਥੇ ਚਲੇ ਗਏ?
ਕੀ ਲੱਗਦਾ ਕਿ ਕਿਸੇ ਨੇ ਜਾਣਬੁੱਝ ਕੇ ਕੀਤਾ ਹੋ ਸਕਦਾ?
ਹੋਰ ਕੋਈ ਤਰੀਕਾ ਦਿਸਦਾ ਨਹੀਂ, ਆਪਣੇ ਆਪ ਮੈਡਲ ਉੱਡ ਨਹੀਂ ਸਕਦੇ। ਇਹ ਕੋਈ ਨਾ ਕੋਈ ਕਿਸੇ ਨੇ ਕੁਛ ਕੀਤਾ ਜਿਹੜਾ ਕਿ ਹਿਸਟਰੀ ਵਾਈਪ ਆਊਟ ਕਰਨ ਵਾਸਤੇ ਕਿ ਮੇਰੇ ਮੈਡਲ ਜਿੱਤੇ ਰਿਕਾਰਡ ਤੋਂ ਚਲੇ ਜਾਣ, ਹੋਰ ਕੋਈ ਸਾਲਾਂ ਬਾਅਦ ਬਲਬੀਰ ਸਿੰਘ ਨੂੰ ਭੁੱਲ ਜਾਣਗੇ। ਲੇਕਿਨ ਹੋਰ ਹੋਰ ਦੱਸੋ ਕੀ ਹੋ ਸਕਦਾ? ਮੈਡਲ ਕਿੱਥੇ ਜਾ ਸਕਦੇ ਆ? ਜੋ ਦਿੱਤੇ ਹੋਏ ਮੈਡਲ, ਹੋਰ ਚੀਜ਼ਾਂ ਪਈਆਂ, ਮੇਰੇ ਮੈਡਲ ਹੈ ਨਹੀਂ, ਹੋਰ ਕਈ ਕੱਪੜੇ ਵੀ ਹੈਗੇ, ਮੇਰਾ ਬਲੇਜ਼ਰ ਹੈ ਨਹੀਂ।
ਹਾਕੀ ਖੇਡਦੇ ਹੋਏ ਓਪੋਨੈਂਟ ਟੀਮਸ ਦੇ ਨਾਲ ਫਾਈਟ ਆਊਟ ਕਰਨਾ ਜ਼ਿਆਦਾ ਮੁਸ਼ਕਿਲ ਲੱਗਦਾ ਸੀ ਜਾਂ ਜੋ ਆਹ ਸਾਰੇ ਚੱਕਰ ਪਏ ਹੋਏ ਆ ਤੇ ਆਹ ਸਾਰੇ ਕੰਮ ਚੋਂ ਗੁਜ਼ਰਨਾ ਪੈਂਦਾ, ਇਹ ਫਾਈਟ ਆਊਟ ਕਰਨਾ ਜ਼ਿਆਦਾ ਮੁਸ਼ਕਿਲ ਲੱਗਦਾ?
ਇਹ ਬਹੁਤ ਮੁਸ਼ਕਿਲ ਲੱਗ ਰਿਹਾ ਕਿਉਂਕਿ ਬਾਰ-ਬਾਰ ਬਾਰ-ਬਾਰ ਉਹੀ ਚੀਜ਼ ਜੋ ਯਾਦ ਆਉਂਦੀ ਹੈ ਵੀ ਮੇਰੀਆਂ ਚੀਜ਼ਾਂ ਗੁਆਚ ਗਈਆਂ। ਦੁੱਖ ਹੁੰਦਾ ਹੈ, ਅੰਦਰੋਂ ਦੁੱਖ ਹੁੰਦਾ ਵੀ ਕਿੱਥੇ ਗੁਆਚ ਸਕਦੀ ਹੈ, ਕੌਣ ਇਹਨਾਂ ਨੂੰ ਜ਼ਾਇਆ ਕਰ ਸਕਦਾ। ਬਾਰ-ਬਾਰ ਉਹੀ ਖਿਆਲ ਆਉਂਦਾ ਜਦੋਂ ਕੋਈ ਪੁੱਛਦਾ, ਤੁਸੀਂ ਪੁੱਛਣ ਲੱਗੇ ਪਰਵੇਜ਼ ਜੀ, ਤੇ ਉਹੀ ਫਿਰ ਯਾਦ ਆਉਂਦਾ ਕਿ ਮੇਰੀਆਂ ਚੀਜ਼ਾਂ ਗੁਆਚ ਗਈਆਂ, ਕਿੱਥੇ ਗਈਆਂ, ਹੁਣ ਕਿੱਥੇ ਕਿਹਤੋਂ ਪੁੱਛੇ, ਕੀ ਕਰੀਏ, what to do.
ਹੁਣ ਬਾਕੀ ਚੀਜ਼ ਇੱਕ ਰਹਿ ਗਈ ਕਿ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲਣ ਦੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਨੂੰ ਦੱਸੀਏ ਵੀ ਸਾਡੇ ਨਾਲ ਹੋਈ ਹੈ, ਓਲੰਪਿਕ ਦਾ ਪਲੇਅਰ ਹੈ, ਇੰਨੇ ਮੇਰੇ ਮੈਡਲ ਹੈ, ਇੰਨੇ ਮੇਰੇ ਅਚੀਵਮੈਂਟਸ ਨੇ, ਜਿਸ ਪਰਪਸ ਲਈ ਦਿੱਤੀਆਂ ਸੀ ਉਹ ਪੂਰਾ ਨਹੀਂ ਹੋ ਸਕਿਆ, ਤੇ ਉਹਦਾ ਕੁਛ ਕਰੋ ਜੀ ਕਿ ਕੀ ਕਰਨ, ਕੀ ਕਹਿ ਸਕਦੇ ਹੋ।
ਬਲਬੀਰ ਸਰ, ਮੈਮ, ਸਾਡੇ ਨਾਲ ਗੱਲ ਕਰਨ ਲਈ ਬਹੁਤ-ਬਹੁਤ ਸ਼ੁਕਰੀਆ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਮੈਡਲਜ਼ ਜਿੱਥੇ ਵੀ ਹੋਣ, ਜਿਵੇਂ ਵੀ ਹੋਣ, ਵਾਪਸ ਮੁੜ ਕੇ ਤੁਹਾਡੇ ਕੋਲ ਆਉਣ। Thank you so ਮਚ.
ਮਿਲ ਜਾਣ ਤਾਂ ਕਿ ਮੇਰੇ ਕੋਲੇ ਹਿਸਟਰੀ 'ਚ ਰਹਿਣ, ਮੈਂ ਨਹੀਂ ਰੱਖਣੇ, ਤੇ ਉਹਨਾਂ ਨੂੰ ਹੀ ਦੇਣੇ ਆ। ਜਿੱਥੇ ਮਰਜ਼ੀ ਮਿਊਜ਼ੀਅਮ ਬਣਾ ਦੇਣ, ਜੋ ਮਰਜ਼ੀ ਬਣਾ ਕੇ ਰੱਖਣ, ਤਾਂ ਕਿ ਲੋਕੀ ਇੰਸਪਾਇਰ ਹੋਣ ਦੇਖ ਕੇ, ਕਿਉਂਕਿ ਮੇਰੇ ਤਾਂ ਘਰ ਜਿਹੜੇ ਖਾਸ ਬੰਦੇ ਹੀ ਆ ਸਕਦੇ ਆ, ਖਾਸ ਮਿੱਤਰ, ਦੋਸਤ, ਰਿਸ਼ਤੇਦਾਰ। ਤੇ ਜੇ ਕਿਤੇ ਕਾਮਨ ਜਗ੍ਹਾ ਪਏ ਹੋਣ, ਕੰਟਰੀ ਦਾ ਮਿਊਜ਼ੀਅਮ ਹੋਵੇ, ਵਰਲਡ ਦਾ ਮਿਊਜ਼ੀਅਮ ਕਿਤੇ ਪਏ ਹੋਣ, ਸਾਰੀ ਦੁਨੀਆ ਦੇਖੇ ਉਹਨਾਂ ਨੂੰ, ਤਾਂ ਕਿ ਉਹ ਤੋਂ ਇੰਸਪਾਇਰ ਹੋਣ ਕਿ ਇੱਕ ਸਪੋਰਟਸਮੈਨ ਦੇ ਹੈਗੇ ਆ, ਉਹਨੇ ਇਹ ਦਿੱਤੇ ਹੋਏ ਨੇ, ਇਸ ਪਰਪਸ ਲਈ ਦਿੱਤੇ ਸਨ।
ਤਾਂ ਇਹ ਸੀ ਬਲਬੀਰ ਸਿੰਘ ਸੀਨੀਅਰ ਅਤੇ ਉਹਨਾਂ ਦੇ ਡਾਟਰ ਸੁਸ਼ਬੀਰ ਜੀ, ਅਤੇ ਉਹਨਾਂ ਦਾ ਕਹਿਣਾ ਹੈ ਕਿ ਜੋ ਮੈਡਲਸ ਗਵਾ ਚੁੱਕੇ ਹੈ ਜਾਂ ਗਵਾ ਦਿੱਤੇ ਗਏ ਹੈ, ਉਹ ਉਮੀਦ ਕਰ ਰਹੇ ਕਿ ਉਹ ਇੱਕ ਵਾਰ ਫੇਰ ਤੋਂ ਉਹਨਾਂ ਕੋਲ ਵਾਪਸ ਆਉਣ ਤਾਂ ਕਿ ਆਉਣ ਵਾਲੀਆਂ ਜਨਰੇਸ਼ਨਸ ਉਹਨਾਂ ਨੂੰ ਦੇਖ ਕੇ ਇਨਸਪਾਇਰ ਹੋ ਸਕਣ। ਕੈਮਰਾ ਪਰਸਨ ਗੁੰਜੀਤ ਦੇ ਨਾਲ ਪਰਵੇਜ਼ ਸੰਧੂ, A B P news, Chandigarh.